ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆਈ ਹੈ ਸੋਨਾ ਚਾਂਦੀ ਦੀ ਬਨਾਰਸੀ ਜਾਲ ਸ਼ਰਟ ਵਾਲਾ ਦੁਪੱਟਾ ਵਿਦ ਉਪਾੜਾ ਸਿਲਕ ਦਾ ਬਾਟਮ ਮਿਲੇਗਾ। ਸੇਮ ਬਨਾਰਸੀ ਸਟਾਈਲ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਨਵੇਂ ਰੰਗ ਆਏ ਨੇ, ਰੰਗ ਇਹਦੇ ਵਿੱਚ ਹੁਣ ਫਿਲਹਾਲ 10 ਤੋਂ ਉੱਪਰ ਆਏ ਨੇ। ਪ੍ਰਾਈਸ ਇਹਦਾ ਹੈ 1400 ਰੁਪਏ। ਪਾਰਟੀ ਵੇਅਰ ਕਲੈਕਸ਼ਨ ਹੈ, ਬਾਟਮ ਪਲੇਨ ਆਏਗਾ, ਸ਼ਰਟ ਤੇ ਦੁਪੱਟਾ ਸੇਮ ਡਿਜ਼ਾਈਨ ਦੀ ਤਰ੍ਹਾਂ ਆਏਗਾ। ਸੋਨਾ ਚਾਂਦੀ ਇਹ ਆਏ ਨੇ, ਬਹੁਤ ਟਰੈਂਡ ਕੀਤਾ ਸੀ ਲਾਸਟ ਈਅਰ ਵੀ ਤੇ ਹੁਣ ਫਿਰ ਤੋਂ ਇਹਨਾਂ ਕਲੈਕਸ਼ਨਾਂ ਨੂੰ ਅਸੀਂ ਲੈ ਕੇ ਆਏ ਹਾਂ ਤੁਹਾਡੇ ਤੱਕ, ਤਾਂ ਕਿ ਉਹ ਜਿਹੜੀਆਂ ਕਲੈਕਸ਼ਨਾਂ ਨੂੰ ਬੜਾ ਪਿਆਰ ਦਿੱਤਾ ਗਿਆ ਸੀ, ਉਹ ਕਲੈਕਸ਼ਨਾਂ ਫਿਰ ਤੋਂ ਨਵੀਆਂ ਆਉਣ ਤੇ ਤੁਸੀਂ ਉਹਨਾਂ ਸਾਰਿਆਂ ਨੂੰ ਬਾਏ ਕਰੋ। ਜਾਂ ਫਿਰ ਉਹਨਾਂ ਕਲੈਕਸ਼ਨਾਂ ਦੇ ਬਾਰੇ ਵਿੱਚ ਅਗਰ ਕੋਈ ਡਿਟੇਲ ਜਾਣਨੀ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਜੋ ਸੈਕਿੰਡ ਕਲੈਕਸ਼ਨ ਆ ਹੁਣ ਇਸ ਵੇਲੇ ਤੁਹਾਡੀ ਸਕਰੀਨ 'ਤੇ ਨੇ। ਇਹ ਤੁਹਾਨੂੰ ਸੂਟ ਮਿਲਣਗੇ ਬਹੁਤ ਪਿਆਰੇ ਕਢਾਈਆਂ ਵਾਲੇ। ਆਲ ਓਵਰ ਤੁਹਾਨੂੰ 5 ਮੀਟਰ ਦਾ ਪਿਓਰ ਚਿਨੌਨ ਦਾ ਸੂਟ ਮਿਲੇਗਾ। ਫਰੰਟ ਤੇ ਨੈਕ ਵਰਕ ਹੋਇਆ, ਫਰੰਟ ਤੇ ਲੈਸ ਵੀ ਲੱਗੀ ਆ, ਬੀਡਸ ਵਾਲੀ ਲੈਸ ਲੱਗੀ ਆ। ਚਿਨੌਨ ਐਮਬਰੋਇਡਰ ਦਾ ਦੁਪੱਟਾ ਮਿਲੇਗਾ ਫੋਰ ਸਾਈਡਡ ਦਾ। ਪ੍ਰਾਈਸ ਹੈ ਸਿਰਫ ਤੇ ਸਿਰਫ 1000 ਰੁਪਏ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਇਹ ਪਹਿਲਾਂ ਜ਼ਿਆਦਾ ਰੇਟ ਵਿੱਚ ਵੀ ਆਈਆਂ ਸੀ, ਬਟ ਹੁਣ ਇਹਨਾਂ ਨੂੰ ਥੋੜ੍ਹੇ ਘੱਟ ਰੇਟ ਵਿੱਚ ਲੈ ਕੇ ਆਏ ਹਾਂ। 1000 ਰੁਪਏ ਦੇ ਵਿੱਚ ਤੁਸੀਂ ਬਹੁਤ ਪਿਆਰਾ embroidered suit party wear look ਵਾਲਾ ਲੈ ਸਕਦੇ ਹੋ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਿੰਗਲ ਕਲਰ ਦੇ ਵਿੱਚ ਸੂਟ ਆਇਆ, ਬਹੁਤ ਪਿਆਰਾ ਸੂਟ ਹੈ, ਰੰਗ ਡਿਜ਼ਾਈਨ ਬਹੁਤ ਸੋਹਣੇ ਨੇ। ਇਹ ਪਾਰਟੀ ਵੇਅਰ ਲੁੱਕ ਵਾਲੇ ਸੂਟ ਆਏ ਨੇ, ਇਹਨਾਂ ਦਾ ਰੇਟ ਬਹੁਤ ਅਫੋਰਡੇਬਲ ਹੈ। 2500 ਦੇ ਵਿੱਚ ਤੁਹਾਨੂੰ ਸ਼ਿਮਰ ਵਾਲਾ ਬਹੁਤ ਪਿਆਰਾ ਸੂਟ ਮਿਲੇਗਾ। ਸ਼ਿਮਰ ਅੱਜ ਕੱਲ੍ਹ ਬਹੁਤ ਟਰੈਂਡ ਕਰ ਲਿਆ, ਇਸ ਲਈ ਇਹ ਕਲੈਕਸ਼ਨਾਂ ਲੈ ਕੇ ਆਈ ਹਾਂ, ਕਿਉਂਕਿ ਸ਼ਿਮਰ ਦੇ ਸੂਟ ਨੂੰ ਸਭ ਪਸੰਦ ਕਰ ਰਹੇ ਨੇ। ਅੱਜ ਕੱਲ੍ਹ ਟਰੈਂਡ ਖੂਬ ਚੱਲ ਰਿਹਾ ਸ਼ਿਮਰ ਦੇ ਸੂਟਾਂ ਦਾ। ਪਸ਼ਮੀਨਾ ਦੀ ਕਲੈਕਸ਼ਨ ਆਈਆਂ ਨੇ ਪਾਰਟੀ ਵੇਅਰ ਲੁੱਕ ਵਾਲੀਆਂ, ਬਹੁਤ ਹੈਵੀ, ਬਹੁਤ ਪਿਆਰੇ ਸੂਟ, ਰੰਗ ਡਿਜ਼ਾਈਨ ਬਹੁਤ ਸੋਹਣੇ ਨੇ। ਜਿਹੜਾ ਇਹਨਾਂ ਦਾ ਪੈਟਰਨ ਰੈਡੀ ਕੀਤਾ ਗਿਆ ਬਹੁਤ ਪਿਆਰਾ ਹੈ। ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਬਾਟਮ, ਪਸ਼ਮੀਨਾ ਦਾ ਦੁਪੱਟਾ ਤੁਹਾਨੂੰ ਮਿਲੇਗਾ। 1600 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਟੌਪ ਇਹਦਾ ਤੁਹਾਨੂੰ ਪ੍ਰੀਮੀਅਮ ਵਿਸਕੋਸ ਪਸ਼ਮੀਨਾ ਦਾ ਮਿਲੇਗਾ, ਜਿਹੜਾ ਕਿ ਬਹੁਤ ਜ਼ਿਆਦਾ ਪਿਆਰਾ ਸੋਹਣਾ ਜਾਮ ਵਰਕ ਕਾਨੀ ਵੇਵਿੰਗ ਵਾਲਾ ਡਿਜ਼ਾਈਨ ਉਹਦੇ 'ਤੇ ਹੋਇਆ ਹੈ। ਰੰਗ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ, ਬਹੁਤ ਹੀ ਜ਼ਿਆਦਾ ਜਿਵੇਂ ਸਿਲੈਕਟਡ ਆਈਟਮਸ ਹੁੰਦੀਆਂ ਨੇ ਉਵੇਂ ਦੇ ਸਾਰੇ ਸੂਟ ਨੇ। ਤੁਸੀਂ ਅਗਰ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਕਲੈਕਸ਼ਨਾਂ ਬਹੁਤ ਪਿਆਰੀਆਂ ਆਈਆਂ ਨੇ, ਇਹਨਾਂ ਦਾ ਦੁਪੱਟਾ ਬਹੁਤ ਹੈਵੀ ਹੈ। ਵੈਲਵਟ ਦੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ 1100 ਦੇ ਵਿੱਚ ਸੂਟ ਮਿਲ ਜੇਗਾ। ਮਿਕਸ ਮੈਚ ਥੋੜ੍ਹੀਆਂ ਕਲੈਕਸ਼ਨਾਂ ਹੋ ਗਈਆਂ ਨੇ, ਉਹਨਾਂ ਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ।
ਇਹ ਵਾਲੀਆਂ ਵੈਲਵਟ ਦੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਜਿਹੜੀਆਂ ਕੰਟੀਨਿਊ ਚੱਲ ਰਹੀਆਂ, ਦੋ ਤਰ੍ਹਾਂ ਦੀਆਂ। ਫਸਟ ਕਲੈਕਸ਼ਨ ਹੈ, ਇੱਕ 1100 ਦੇ ਵਿੱਚ ਤੁਹਾਨੂੰ ਮਿਲ ਜਾਏਗਾ ਵੈਲਵਟ ਦੀ ਸ਼ਰਟ, ਬਾਟਮ ਤੇ ਵੈਲਵਟ ਦਾ ਹੀ ਸਟਾਲ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਪਿਆਰੇ ਰੰਗ ਨੇ, ਵੈਡਿੰਗਸ ਤੇ ਬਹੁਤ ਜ਼ਿਆਦਾ ਈਜ਼ੀਲੀ ਵੀਅਰ ਕੀਤੇ ਜਾ ਸਕਦੇ ਨੇ। ਬ੍ਰਾਈਡਲ ਲੁੱਕ ਵਾਲੀਆਂ ਕਲੈਕਸ਼ਨਾਂ ਨੇ, ਡਾਰਕ ਕਲਰ ਲੈ ਕੇ ਆਏ ਆ ਇਸ ਵਾਰੀ। ਇਹ ਸੈਕਿੰਡ ਕਲੈਕਸ਼ਨਾਂ ਨੇ, ਇਹ ਡਿਜ਼ਾਈਨਰ ਹੈ। 1480 ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ ਤੇ ਬਹੁਤ ਪਿਆਰੇ ਹੈ, ਲੈਸ ਲੱਗੀ ਹੋਈ ਹੈ, ਬਹੁਤ ਪਿਆਰਾ ਵਰਕ ਹੋਇਆ ਇਹਨਾਂ ਦੇ ਉੱਪਰ। ਬਾਟਮ ਤੁਹਾਨੂੰ ਪਲੇਨ ਮਿਲੇਗਾ ਇਹਦੇ ਵਿੱਚ, ਜਿਹੜਾ ਕਿ ਤੁਸੀਂ 7XL ਤੱਕ ਸਟਿਚ ਕਰ ਸਕਦੇ ਹੋ, ਕਿਉਂਕਿ ਇਹਨਾਂ ਦੀ ਲੈਂਥ ਕਾਫੀ ਹੁੰਦੀ ਹੈ। 3 ਮੀਟਰ ਤੋਂ ਵੀ ਉੱਪਰ ਦਾ ਤੁਹਾਨੂੰ ਬਾਟਮ ਦਾ ਫੈਬਰਿਕ ਇਹਨਾਂ ਦਾ ਮਿਲੇਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਬਾਟਮ ਤੇ ਲਗਾਉਣ ਲਈ ਅਲੱਗ ਤੋਂ ਤੁਹਾਨੂੰ ਇੱਕ ਪੱਟੀ ਮਿਲੇਗੀ ਸਾਈਡ ਤੇ, ਜਿਹੜੀ ਤੁਸੀਂ ਬਾਟਮ ਤੇ ਲਗਾ ਕੇ ਬਾਟਮ ਨੂੰ ਇੱਕ ਵੱਖਰੀ ਲੁੱਕ ਦੇ ਸਕਦੇ ਹੋ। ਅੱਜ ਕੱਲ੍ਹ ਸਟਿਚ ਸੂਟਾਂ ਦਾ, ਵੁਲਨ ਦਿਆਂ ਦਾ ਬੜਾ ਟ੍ਰੈਂਡ ਹੈ। ਇਹ ਵੁਲਨ ਦੀ ਆਈ ਹੈ, ਪ੍ਰੀਮੀਅਮ ਕੁਆਲਿਟੀ, ਹੈਂਡ ਵਰਕ ਹੋਇਆ ਹੈ ਤੇ ਹੈਂਡ ਵੁਲ ਵਾਲੀ ਕੁੜਤੀ ਪੈਂਟ ਸਟਾਲ ਆਇਆ। 1600 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ ਜਿਹੜੇ ਜਿਹੜੇ ਰੰਗ ਇਹਦੇ ਵਿੱਚ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.